ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਮੇਰੇ ਨਾਲ ਨੇ ਨਰੇਸ਼ ਪਠਾਨੀਆ। ਅੱਜ ਤੁਹਾਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗਾ ਤੇ ਰੱਲਾ ਲੈ ਕੇ ਚੱਲਦੇ ਹਾਂ। ਪਿੰਡ ਜੋਗਾ ਦੇ ਵਿੱਚ ਨੌਵੀਂ ਪਾਤਸ਼ਾਹੀ ਦਾ ਗੁਰੂ ਘਰ ਹੈ। ਉਹਦਾ ਕੀ ਹੈ ਇਤਿਹਾਸ, ਅੱਜ ਕਰਾਉਣੇ ਆ ਤੁਹਾਨੂੰ ਉਸਦੇ ਰੂਬਰੂ। ਸ਼੍ਰੀ ਗੁਰੂ ਤੇਗ ਬਹਾਦਰ ਜੀ ਪਿੰਡ ਅਲੀ ਸ਼ੇਰ ਤੋਂ ਚੱਲ ਕੇ ਜਦੋਂ ਜੋਗਾ ਪਹੁੰਚੇ ਤਾਂ ਇਤਿਹਾਸ ਦੱਸਦਾ ਹੈ ਕਿ ਪਿੰਡ ਜੋਗੇ ਦੇ ਲੋਕਾਂ ਨੇ ਦਰਵਾਜ਼ੇ ਭੇੜ ਲਏ ਜਾਂ ਹੋ ਸਕਦਾ ਦੁਪਹਿਰ ਦੇ ਕਰਕੇ ਦਰਵਾਜ਼ੇ ਬੰਦ ਹੋਣ। ਤਾਂ ਗੁਰੂ ਸਾਹਿਬ ਨੂੰ ਇਹ ਗੱਲ ਮਹਿਸੂਸ ਹੋਈ ਤੇ ਉਹ ਉੱਥੋਂ ਚੱਲ ਪਏ। ਜਦੋਂ ਉਹ ਰਸਤੇ ਦੇ ਵਿੱਚ ਜਾ ਰਹੇ ਸੀ ਤਾਂ ਉੱਥੇ ਉਹਨਾਂ ਨੂੰ ਜੁਗਰਾਜ ਸਿੰਘ ਮਿਲੇ, ਜਿਨ੍ਹਾਂ ਦੇ ਨਾਂ ਦੇ ਉੱਤੇ ਪਿੰਡ ਬੱਝਾ ਹੋਇਆ। ਤਾਂ ਉਹਨਾਂ ਨੇ ਪਛਾਣ ਲਿਆ, ਉਹਨਾਂ ਨੇ ਕਿਹਾ ਵੀ ਵਾਪਸ ਚੱਲੋ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਉੱਥੋਂ ਸਾਨੂੰ ਭਾਈ ਇੰਨਾ ਪ੍ਰੇਮ ਨਹੀਂ ਮਿਲਿਆ, ਅਸੀਂ ਵਾਪਸ ਨਹੀਂ ਜਾਣਾ। ਤਾਂ ਫਿਰ ਉਹ ਕਹਿੰਦੇ ਵੀ ਤੁਸੀਂ ਰੱਲੇ ਰਹੋ। ਤਾਂ ਗੁਰੂ ਸਾਹਿਬ ਕਹਿੰਦੇ ਹੁਣ ਅਸੀਂ ਰੱਲੇ ਵੀ ਨਹੀਂ ਰੁਕਣਾ, ਹੁਣ ਅਸੀਂ ਭੋਪਾਲੀ ਪਿੰਡ ਜਾਣਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਦੁਬਾਰੇ ਸੋਚਾਂਗੇ ਜੇ ਦੁਬਾਰੇ ਆਉਣਾ ਹੋਇਆ ਤਾਂ। ਤਾਂ ਇਸ ਗੱਲ ਤੋਂ ਪਿੰਡ ਦੇ ਲੋਕਾਂ ਨੂੰ ਅਤੇ ਜਗਰਾਜ ਸਿੰਘ ਨੂੰ ਬਹੁਤ ਪਸ਼ਚਾਤਾਪ ਹੋਇਆ। ਗੁਰੂ ਸਾਹਿਬ ਦੀ ਯਾਦ ਦੇ ਵਿੱਚ ਪਿੰਡ ਵਾਸੀਆਂ ਨੇ ਪਿੰਡ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ। ਆਜੋ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਰੱਲਾ ਵਿਖੇ। ਉੱਥੇ ਵੀ ਨੌਵੀਂ ਪਾਤਸ਼ਾਹੀ ਦੇ ਨਾਂ ਦੇ ਉੱਤੇ ਇੱਕ ਗੁਰੂ ਘਰ ਬਣਿਆ ਹੋਇਆ। ਤੇ ਹਾਲਾਂਕਿ ਜਿੱਥੋਂ ਤੱਕ ਮੈਂ ਸੁਣਿਆ ਸੀ ਤਾਂ ਉਹ ਇਹੀ ਸੀ ਕਿ ਜੋਗੇ ਤੋਂ ਉਹ ਭੋਪਾਲ ਚਲੇ ਗਏ ਸੀ ਤੇ ਰੱਲੇ ਨਹੀਂ ਖੜ੍ਹੇ ਸੀ। ਚਲੋ ਆਜੋ ਫਿਰ ਵੀ ਆਪਾਂ ਜਾਣਦੇ ਹਾਂ ਇੱਥੋਂ ਦਾ ਇਤਿਹਾਸ। ਇਹ ਗੁਰਦੁਆਰਾ ਸਾਹਿਬ ਮੇਨ ਰੋਡ ਦੇ ਬਿਲਕੁਲ ਹੀ ਨੇੜੇ ਸਥਿਤ ਆ। ਆਜੋ ਕਰਾਉਣੇ ਆ ਦਰਸ਼ਨ। ਇਹ ਹੈ ਦੋਸਤੋ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਰੱਲਾ ਤੇ ਜ਼ਿਲ੍ਹਾ ਮਾਨਸਾ।
ਬਹੁਤ ਹੀ ਸੋਹਣੀ ਇਮਾਰਤ ਗੁਰੂ ਘਰ ਦੀ ਬਣੀ ਹੋਈ ਹੈ। ਮੂਹਰੇ ਦਰਵਾਜ਼ਾ ਤੇ ਫਿਰ ਸ਼ੈੱਡ ਪਿਆ ਹੋਇਆ ਹੈ ਦਰਬਾਰ ਸਾਹਿਬ ਤੱਕ ਪਹੁੰਚਣ ਦੇ ਲਈ। ਮੀਂਹ ਕਣੀ ਦੇ ਵਿੱਚ ਜਾਂ ਤੁਸੀਂ ਕਹਿ ਸਕਦੇ ਹੋ ਬਰਸਾਤ ਦੇ ਵਿੱਚ ਤੁਸੀਂ ਬੜੇ ਈਜ਼ੀਲੀ ਦਰਬਾਰ ਸਾਹਿਬ ਵਿੱਚ ਨਤਮਸਤਕ ਹੋ ਸਕਦੇ ਹੋ।
ਦੇਖੋ ਜੀ, ਗੁਰੂ ਕੇ ਨਾ ਇਹ ਦੋ ਦੌਰੇ ਨੇ।
ਜੀ।
ਆਪਾਂ ਬਸ ਇੱਥੋਂ ਜੇ ਲੈ ਲਓ।
ਜੀ।
ਜਦੋਂ ਗੁਰੂ ਜੀ ਹੰਡਿਆਏ ਤੋਂ ਆਏ ਨਾ, ਇੱਥੇ ਗੁਰੂ ਜੀ ਆ ਗਏ ਪੰਧੇਰੀ। ਪੰਧੇਰੀ ਉਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਗੁਰਬਾਣੀ ਵੀ ਕਹਿੰਦੇ ਨੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਬਿਲਕੁਲ।
ਉਹ ਜਾਣਨ ਵਿਚਾਰੇ ਕਿਵੇਂ, ਉਹਦਾ ਦੋਸ਼ ਨਹੀਂ ਉਹਨਾਂ ਦਾ ਕੋਈ, ਜਾਣ ਕੇ ਵੈਸੇ ਜਾਣਾਂਗੇ ਤਾਂ ਸਾਡਾ ਇੱਥੇ ਜੋ ਕੋਈ ਫੇਰ ਜਾਣਾਂਗੇ ਅਸੀਂ, ਨਹੀਂ ਐਵੇਂ ਤਾਂ ਜਾਣ ਨਹੀਂ ਸਕਦੇ ਨਾ। ਚਲੋ, ਉੱਥੇ ਸਤਿਗੁਰੂ ਜਾਏ, ਉਹ ਲੋਕ ਇਹੋ ਜਿਹੇ ਵਿਚਾਰਿਆਂ ਨੂੰ ਪਤਾ ਨਹੀਂ ਲੱਗਿਆ ਨਾ, ਸੰਗਤ ਨਹੀਂ ਕੀਤੀ ਹੋਣੀ, ਚਲੋ ਨਾ।
ਜੀ।
ਉੱਥੇ ਫਿਰ ਕੁਛ ਚਿਰ ਸਤਿਗੁਰੂ ਜੀ ਬੈਠੇ ਰਹੇ, ਫਿਰ ਉੱਥੋਂ ਸਤਿਗੁਰੂ ਵਾਪਸ ਆ ਗਏ, ਅਲੀ ਸ਼ੇਰੀ ਆ ਗਏ। ਅਲੀ ਸ਼ੇਰੀ ਆ ਗਏ ਜਦੋਂ ਫਿਰ ਪਤਾ ਲੱਗਾ ਉਹਨਾਂ ਲੋਕਾਂ ਨੂੰ ਵੀ ਇਹ ਗੁਰੂ ਉਹ ਸੀ ਜਿਨ੍ਹਾਂ ਨੇ ਹੰਢਾਏ ਤਾਪ ਉਤਾਰਿਆ ਸੀ ਲੋਕਾਂ ਦਾ। ਦਾਨ ਪੁੰਨ ਵੀ ਕਹਿੰਦੇ ਕਰੇ ਨਾ, ਤੇ ਜੱਗ ਵੀ ਕਹਿੰਦੇ ਕੀਤਾ। ਚਲੋ ਇਹ ਇਤਿਹਾਸ ਹੈ ਨਾ, ਇਤਿਹਾਸ ਦਾ ਮਤਲਬ ਹੁੰਦਾ ਐਸਾ ਹੋਇਆ। ਤੇ ਇਹ ਜ਼ਰੂਰੀ ਨਹੀਂ ਵੀ ਐਸਾ ਹੋਇਆ। ਇੱਕ ਹੁੰਦਾ ਮਿੱਥ, ਗੱਲ ਮਿੱਥ ਕੇ ਜਾਣੀ ਹੈ ਨਾ। ਚਲੋ ਇਹ ਸਾਡੇ ਜਿਹੜੇ ਇਤਿਹਾਸ ਨਾਲ ਬਹੁਤ ਜ਼ਿਆਦਾ ਰਹਿ ਗਏ। ਬਜ਼ੁਰਗ ਸਾਡੇ ਜਾਂਦੇ ਹੁੰਦੇ ਲਾਹੌਰ, ਉੱਥੇ ਭੱਟਾਂ ਦੀਆਂ ਬਈਆਂ ਦੀ ਗੱਲ ਕਰਦੇ, ਉਹਦੇ ਨਾਲ ਇਤਿਹਾਸ ਇਹ ਮਿਲਦੇ ਨਹੀਂ। ਚਲੋ ਆਪਾਂ ਜੋ ਸੁਣਦੇ ਹਾਂ ਬਜ਼ੁਰਗਾਂ ਤੋਂ ਨਾ।
ਜੀ।
ਉਹ ਫਿਰ ਪੰਧੇਰ ਵਾਲਾ ਜਦੋਂ ਪਤਾ ਲੱਗਿਆ, ਫਿਰ ਕਹਿੰਦੇ ਵੀ ਨਾ ਉਹ ਆਪਾਂ ਹੁਣ ਸਤਿਗੁਰੂ ਦੇ ਦਰਸ਼ਨ ਕਰੀਏ ਜੀ, ਤਾਂ ਉਹ ਗੁਰੂ ਨਹੀਂ ਯਾਰ ਹਨਾ, ਪਛਤਾਵਾ ਜਿਹਾ ਹੋ ਗਿਆ। ਚਲੋ ਉੱਥੋਂ ਚੱਲ ਪਏ। ਚੱਲਣ ਤੋਂ ਪਹਿਲਾਂ ਉਹਨਾਂ ਆਖਿਆ ਵੀ ਗੁਰੂ ਦੀ ਨਜ਼ਰਾਨਾ ਕੀ ਲੈ ਕੇ ਜਾਈਏ?
ਜੀ।
ਉਹ ਸਾਡੇ ਮਨ 'ਚ ਹੁੰਦਾ ਵੀ ਅਸੀਂ ਗੁਰੂ ਕੋਲ ਜਾਈਏ ਕੀ, ਪਰ ਸਤਿਗੁਰੂ ਜੀ ਦੀ ਬਾਣੀ ਵਿੱਚ ਕਬੀਰ ਸਾਹਿਬ ਕਹਿੰਦੇ ਨਾ, ਕਬੀਰ ਸਾਧੂ ਕੋ ਮਿਲਣੇ ਜਾਈਐ, ਸਾਥ ਨਾ ਲੀਜੈ ਕੋਇ। ਮੈਂ ਨਾ ਲੈ ਕੇ ਜਾਓ, ਹੋਰ ਚੀਜ਼ ਵਾਸਤੇ ਨਹੀਂ ਕੋਈ ਵੀ, ਸਤਿਗੁਰਾਂ ਵਾਸਤੇ ਕੋਈ ਛਕਣ ਛਕਾਉਣ, ਸੀਤ ਪ੍ਰਸ਼ਾਦ ਕੋਈ ਹੈ ਨਾ, ਉਹਦੀ ਗੱਲ ਨਹੀਂ। ਸਾਥ ਹੁੰਦਾ ਵੀ ਮੈਂ ਗਿਆ ਨਾ, ਚਲੋ ਸਾਥ ਨਾ ਲੀਜੈ ਕੋਈ। ਤੇ ਇਸ ਕਰਕੇ ਫਿਰ ਉਹ ਕਹਿੰਦੇ ਵੀ ਚਲੋ ਐਂ ਕਰੋ, ਆਪਾਂ ਹੁਣ ਇੱਕ ਥੈਲੀ ਮਾਇਆ ਦੀ ਲੈ ਲਓ ਨਾ, ਗੁਰੂ ਘਰਾਂ 'ਚ ਲੋੜ ਦੇ ਸੰਬੰਧ ਹੈ ਨਾ, ਤੇ ਇੱਕ ਭੇਲੀ ਲੈ ਲਓ ਗੁੜ ਦੀ, ਸਤਿਗੁਰਾਂ ਨਾਲ ਅਰਪਣ ਕਰਾਂਗੇ, ਮਿੱਠਾ, ਉਹਦੇ ਮਿੱਠੇ ਹੁੰਦੇ ਪਤਾਸੇ ਉਦੋਂ ਕਿਹੜੇ ਹੁੰਦੇ ਸੀ ਨਾ।
ਜੀ, ਜੀ।
ਤੇ ਚਲੋ ਉੱਥੇ ਉਹ ਜੋ ਚੱਲ ਪਏ, ਫਿਰ ਇੱਧਰੋਂ ਅਲੀ ਸ਼ੇਰ ਸਤਿਗੁਰੂ ਜੀ ਬੈਠੇ ਨਾ।
ਜੀ।
ਅਲੀ ਸ਼ੇਰਾਂ ਤੋਂ ਮਿਲ ਕੇ ਸਤਿਗੁਰੂ ਜੀ ਨੂੰ ਪੰਧੇਰਾਂ ਵੱਲ ਨੂੰ ਜਾ ਰਿਹਾ ਸਿੱਖ। ਉਹਨੂੰ ਫਿਰ ਪੁੱਛਣਾ ਕੀਤਾ ਵੀ ਸਤਿਗੁਰੂ ਜੀ ਕਹਿੰਦੇ ਅਲੀ ਸ਼ੇਰ ਬੈਠੇ ਹੋਏ। ਫਿਰ ਕਹਿੰਦੇ ਵੀ ਤੂੰ ਉੱਥੋਂ ਦਰਸ਼ਨ, ਹਾਂ, ਫਿਰ ਦਰਸ਼ਨ ਕਿਵੇਂ ਦਿੰਦੇ ਨੇ? ਹੁਣ ਜਿਵੇਂ ਸਾਨੂੰ ਲੋਕ ਕਹਿੰਦੇ ਵੀ ਤੁਸੀਂ ਪ੍ਰੋਗਰਾਮ ਦਾ ਕੀ ਲਓਗੇ, ਮੈਂ ਕਿਹਾ ਤੁਸੀਂ ਕੀ ਦੇ ਦੋਗੇ ਨਾ, ਇਹ ਮੈਂ ਲੈ ਲਊਂ, ਕੀ ਦੇ ਦੂੰ ਨਾ। ਹੈਨਾ? ਅੱਛਾ, ਸਾਈਂ ਨਾਮ ਅਮੋਲ, ਕੀਮ ਨਾ ਕੋਈ ਜਾਣਦੋ, ਹਨਾ? ਇਹ ਤਾਂ ਪਿਆਰ ਪ੍ਰੇਮ ਹੁੰਦੀ ਗੱਲ। ਬਿਲਕੁਲ। ਉਹ ਫਿਰ ਕਹਿੰਦੇ ਵੀ ਚਲੋ ਆਪਾਂ ਐਂ ਕਰੋ, ਸ਼ੈਤਾਨ ਮਨ ਹੋ ਜਾਂਦਾ ਨਾ ਕਈ ਵਾਰੀ, ਮਨ ਦੇ ਵਿੱਚੋਂ ਸ਼ੈਤਾਨ ਪੈਦਾ ਹੋ ਜਾਂਦਾ। ਉਹ ਕਹਿੰਦੇ ਵੀ ਆਪਾਂ ਭੇਲੀ ਜਾਂ ਥੈਲੀ ਕਾਹਨੂੰ ਖਰਾਬ ਕਰਨੀ, ਜਦੋਂ ਦਰਸ਼ਨ ਤਾਂ ਐਂ ਦੇਣੇ ਨਾ। ਗੁਰੂ ਤਾਂ ਉਹੀ ਉਹ ਆ ਨਾ। ਉਹ ਫਿਰ ਉੱਥੇ ਨੇ ਕੁਛ ਗੁੜ ਛਕ ਲਿਆ ਸੀ, ਕਹਿੰਦੇ ਵੀ ਕੁਛ ਉੱਥੇ ਦੱਬਤਾ, ਕੁਛ ਤੇ ਜਿਹੜੀ ਸੀ ਥੈਲੀ ਉਹ ਵੀ ਦੱਬਤੀ। ਉਹ ਸਤਿਗੁਰਾਂ ਕੋਲ ਆ ਗਏ। ਆ ਕੇ ਸਤਿਗੁਰਾਂ ਨੇ, ਹੁਣ ਸਤਿਗੁਰੂ ਜਾਣੀ ਜਾਣ ਨਾ, ਸਤਿਗੁਰੂ ਜੀ ਐ ਨਾਰਾਜ਼ ਨਹੀਂ ਹੁੰਦੇ ਵੀ ਸਾਨੂੰ ਭੇਲੀ ਨਹੀਂ ਲੈ ਕੇ ਆਏ, ਸਾਨੂੰ ਉਹ ਨਹੀਂ, ਕੋਈ ਸਤਿਗੁਰਾਂ ਤੋਂ ਦੇਣ ਵਾਲੇ ਲੈਣ ਵਾਲੇ ਤਾਂ ਆਪ ਦਿੰਦਾ ਨਾ। ਉਹ ਮਨ ਦੀ ਵੇਖਣੀ ਵੀ ਮਨ ਦੀ ਦਸ਼ਾ, ਜੋ ਕੁਛ ਕੀਆ ਸੋ ਮਨ ਕੀਆ, ਗੱਲ ਮਨ ਦੀ ਗੱਲ ਹੈ। ਹੁਣ ਸਭ ਇਹ ਜ਼ਰੂਰੀ ਨਹੀਂ ਸੀ ਉੱਥੇ ਮੱਥਾ ਟੇਕਣਾ, ਇੱਥੇ ਵੀ ਸਜਦਾ ਹੋ ਸਕਦਾ, ਪ੍ਰਵਾਨ ਮਨ, ਜੋ ਕੁਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਜਾਏ, ਇਹ ਨਹੀਂ ਹੁੰਦਾ ਵੀ ਇਹ ਤਾਂ ਮਨ ਦੀ ਗੱਲ ਹੈ। ਚਲੋ, ਉਹਨਾਂ ਜੋ ਦੱਬਤੀ ਜੀ, ਸਤਿਗੁਰਾਂ ਕੋਲ ਜਾ ਕੇ ਬੈਠ ਗਏ, ਉਹਨਾਂ ਨੂੰ ਪਤਾ, ਸਤਿਗੁਰਾਂ ਨੇ ਦੇਖਿਆ ਵੀ ਹਾਂ ਨਾ। ਤੇ ਫਿਰ ਸਤਿਗੁਰਾਂ ਨਾਲ ਗੱਲਬਾਤ ਕਰਦੇ ਨੇ, ਹੋਰ ਸੰਗਤਾਂ ਆਉਂਦੀਆਂ ਨਾ, ਸਤਿਗੁਰੂ ਜੋ ਸੰਗਤਾਂ ਵੱਲ ਮੁੱਖ ਕਰ ਲੈਂਦੇ ਨੇ। ਉਧਰੋਂ ਦਿਨ ਛਿਪਣ ਵਾਲਾ ਹੋ ਗਿਆ, ਸਤਿਗੁਰੂ ਜੀ ਕਹਿੰਦੇ ਚੰਗਾ ਭਾਈ ਪੰਧੇਰੀ, ਹੁਣ ਫਿਰ ਤੁਸੀਂ ਜਾਓ ਨਾ। ਉਹ ਕਹਿੰਦੇ ਮਹਾਰਾਜ ਸਤ ਬਚਨ। ਗੱਲ ਕੋਈ ਨਹੀਂ, ਸਤਿਗੁਰਾਂ ਨੇ ਬਚਨ ਨਹੀਂ ਕੀਤਾ ਉਹਨਾਂ ਨੂੰ ਕੋਈ ਨਾ। ਉੱਥੋਂ ਫਿਰ ਮੁੜ ਪਏ। ਜਦੋਂ ਉੱਥੇ ਗਏ, ਉਹ ਕੁੱਤਿਆਂ ਦੀ ਹੁਣ ਸੁੰਘਣ ਸ਼ਕਤੀ ਜ਼ਿਆਦਾ ਹੁੰਦੀ ਆ, ਉਹਨਾਂ ਨੇ ਉਹ ਪੱਟ ਲਿਆ ਗੁੜ, ਕੁੱਤੇ ਖਾ ਗਏ ਤੇ ਥੈਲੀ ਜਿਹੜੀ ਪਾੜ ਗਈ, ਉਹਨਾਂ ਜਵਾਕਾਂ ਨੇ ਚੁੱਕ ਲਈ। ਪਰ ਭਾਈ ਸੰਤੋਖ ਜੀ ਕਹਿੰਦੇ ਛੂਛੇ ਆਏ ਤੇ ਛੂਛੇ ਗਏ ਨਾ। ਪ੍ਰੇਮ ਸ਼ਰਧਾ ਤੋਂ ਬਿਨਾਂ। ਫਿਰ ਉੱਥੋਂ ਸਤਿਗੁਰੂ ਜੀ ਅਲੀ ਸ਼ੇਰਾਂ ਤੋਂ ਫਿਰ ਜੋਗੇ ਆਏ ਨਾ। ਉਹ ਜੋਗੇ ਕਹਿੰਦੇ ਭਾਈ ਗੁਰੂ ਸੰਤੋਖ ਜੀ ਕਹਿੰਦੇ ਨਾ ਵੀ ਉਹ ਜਦੋਂ ਕਹਿੰਦੇ ਬਾਰ ਡਾਲੇ ਜਾਂ ਉਂਝ ਹੀ ਜਿਵੇਂ ਹੁਣ ਦੁਪਹਿਰਾ ਬਾਰ ਅੜ ਗਿਆ ਹਨਾ, ਪਰ ਜਿਹਨੇ ਕਿਸੇ ਨੇ ਕਹਿੰਦੇ ਪ੍ਰੇਮ ਜਿਹਾ ਨਹੀਂ ਕੀਤਾ। ਤੇ ਸਤਿਗੁਰਾਂ ਨਾਲ ਇੱਕ ਸੂਈ ਹੋਈ ਮੱਝ ਸੀ ਨਾਲ, ਮੈਖੀ ਸਤਿਗੁਰਾਂ ਦੇ ਨਾਲ ਸੀ, ਉਹਨੂੰ ਵੀ ਕੋਈ ਦਾਣਾ ਪੱਠਾ ਨਹੀਂ। ਫਿਰ ਸਿੱਖ ਕਹਿੰਦੇ ਮਹਾਰਾਜ ਐਂ ਕਰੋ, ਹੁਣ ਆਪਾਂ ਇੱਥੇ ਕੀ ਕਰਾਂਗੇ, ਗਾਹਾਂ ਚੱਲੋ ਨਾ। ਸਤਿਗੁਰੂ ਜੀ ਕਹਿੰਦੇ ਭਾਈ ਚੱਲੋ। ਤੇ ਉਹ ਜਿਵੇਂ ਤੁਸੀਂ ਕਹਿੰਦੇ ਹੋ ਐਂ ਨਾ। ਫਿਰ ਸਤਿਗੁਰੂ ਜੀ ਜਦੋਂ ਆਉਣ ਲੱਗੇ ਰੱਲੇ ਨੂੰ, ਇੱਧਰੋਂ ਰੱਲੇ ਤੋਂ ਜੁਗਰਾਜ ਨਾਮੀ ਇੱਕ ਗੁਰਮੁਖ ਜਾ ਰਿਹਾ ਜਿਹਨੇ ਜੋਗਾ ਵਸਾਇਆ। ਉਹ ਸਤਿਗੁਰਾਂ ਨੂੰ ਫਿਰ ਬੇਨਤੀ, ਉਹਨੂੰ ਪਤਾ ਲੱਗ ਗਿਆ ਵੀ ਇਹ ਗੁਰੂ ਨੇ। ਕਹਿੰਦੇ ਮਹਾਰਾਜ ਤੁਸੀਂ ਕਿਉਂ? ਕਹਿੰਦੇ ਭਾਈ ਪ੍ਰੇਮ ਨਹੀਂ ਕੀਤਾ ਕਿਸੇ ਨੇ, ਫਿਰ ਅਸੀਂ ਆ ਗਏ। ਚਲੋ। ਕਹਿੰਦੇ ਚਲੋ ਹੁਣ ਤੁਸੀਂ ਐਂ ਕਰੋ, ਮੇਰੇ ਨਾਲ ਚਲੋ। ਕਹਿੰਦੇ ਹੁਣ ਅਸੀਂ ਵਾਪਸ ਨਹੀਂ ਮੁੜਦੇ ਨਾ। ਚਲੋ ਉਹਨਾਂ ਦੀ ਮੱਤ ਆ ਬਈ ਫਿਰ। ਤੇ ਫਿਰ ਸਤਿਗੁਰੂ ਜੀ, ਉਹ ਕਹਿੰਦਾ ਵੀ ਸਾਡਾ ਭਾਈ ਆ ਰੱਲਾ, ਉੱਥੇ ਰਹੋ। ਅਬ ਨਹੀਂ ਉਤਰੇ ਰਲੀਏ ਜਾਏ। ਭਾਈ ਸੰਤੋਖ ਸਿੰਘ ਕਹਿੰਦੇ ਵੀ ਸਤਿਗੁਰੂ ਕਹਿੰਦੇ ਹੁਣ ਅਸੀਂ ਰੱਲੇ ਨਹੀਂ ਉਤਰਦੇ, ਹੋਰ ਡੇਰਾ ਕਰੋ ਭਵਾਲੀ ਗ੍ਰਾਮ, ਫਿਰ ਅਸੀਂ ਭਵਾਲੀ ਜਾਵਾਂਗੇ। ਤੇ ਭਵਾਲੀ ਜਾ ਕੇ ਉੱਥੇ ਅਸੀਂ ਰਾਤ ਬਿਤਾਵਾਂਗੇ। ਭਵਾਲੀ ਫਿਰ ਸੇਵਾ ਵੀ ਕਹਿੰਦੇ ਵੀ ਕੀਤੀ ਹੈ, ਸਤਿਗੁਰੂ ਅਟਕੇ ਨੇ ਉੱਥੇ। ਉੱਥੋਂ ਇੱਕ ਵਿਚਾਲੇ ਇੱਕ ਦੰਦ ਕਥਾ ਹੈ ਵੀ ਜਿਵੇਂ ਵੀ ਰੱਲੇ ਦੀਆਂ ਲੜਕੀਆਂ ਉੱਥੇ ਗੁੱਡੀ ਫੂਕਦੀਆਂ ਸੀ। ਮੀਂਹ ਨਹੀਂ ਪੈਂਦਾ ਹੁੰਦਾ, ਜਿਵੇਂ ਅੱਜ ਕੱਲ੍ਹ ਪਹਿਲਾਂ ਹੁੰਦਾ ਸੀ ਨਾ, ਸਾਡੇ ਵੀ ਹੁਣ ਫੂਕ ਕੇ ਹਟੀਆਂ ਨੇ। ਤੇ ਚਲੋ ਬੱਚੀਆਂ ਦਾ ਇੱਕ ਚਾਅ ਮਲਾਰ ਹੁੰਦਾ ਹੈ ਨਾ, ਆਪਣੇ ਆਪਣੇ ਪਿਤਾ ਪਿਤਾਮਾ ਦੀ ਸੁੱਖ ਮੰਗਦੀਆਂ ਵਿਚਾਰੀਆਂ ਨਾ।
ਜੀ।
ਹਾਂ, ਤੇ ਉਹ ਉੱਥੇ ਫਿਰ ਜਦੋਂ ਉਹ ਸਤਿਗੁਰਾਂ ਉਹਨਾਂ ਨੇ ਛਕਾਇਆ, ਫਿਰ ਕਹਿੰਦੇ ਵੀ ਸਤਿਗੁਰੂ ਜੀ ਕਹਿੰਦੇ ਭਾਈ ਤੁਸੀਂ ਕੁੱਖ ਤੋਂ ਖਾਲੀ ਨਹੀਂ ਜਾਓਗੇ ਨਾ। ਪਰ ਉਹ ਇਤਿਹਾਸ ਗੁਰਬਾਣੀ ਮੁਤਾਬਕ ਜਾਂ ਇਤਿਹਾਸ, ਉਹ ਰਾਜੇ ਰੂਜੇ ਇੱਥੇ ਕਈ ਵਿਆਹੇ ਨੇ, ਉੱਥੇ ਸਾਰਿਆਂ ਤਲਾ ਦੇ ਹੋਏ।
ਕਿੱਥੇ ਰਾਜੇ ਵਿਆਹੇ ਨੇ?
ਇੱਥੇ ਰੱਲੇ।
ਅੱਛਾ, ਰੱਲੇ।
12-13 ਰਾਜੇ ਵਿਆਹੇ ਨੇ ਕਹਿੰਦੇ।
ਅੱਛਾ।
ਸੁਣਨ ਚ ਗੱਲ ਦੀ ਜੋੜੀ ਹੁੰਦੀ ਵੀ ਇੰਨੇ ਰਾਜੇ ਹਲੇ ਵੀ ਉਹਨਾਂ ਦੇ ਰਿਸ਼ਤੇਦਾਰੀਆਂ ਹੈਗੀਆਂ ਰਾਜਿਆਂ ਨਾਲ।
ਅੱਛਾ।
ਹਾਂ।
ਨਾਮ ਵਗੈਰਾ ਆਪਣੇ ਕੋਲ ਹੈਗੇ ਨੇ, ਕਿਹੜੇ ਕਿਹੜੇ ਰਾਜੇ?
ਇੱਕ ਤਾਂ ਮੇਰੇ ਖਿਆਲ ਜੀ ਇਹ ਤਾਂ ਕਿਲੇ ਵਾਲੇ ਵੱਜਦੇ ਨੇ।
ਕਿਲੇ ਵਾਲੇ ਬਾਈ ਜੀ।
ਅੱਛਾ।
ਇਹ ਇੱਕ ਇੱਥੇ ਜੇ।
ਤੇ ਆਹ ਕੁੜੀ ਨੇ ਜਵਾਬ ਦਿੱਤਾ ਸੀ ਕਰਿਆਂ ਦੀ ਨੇ।
ਹਾਂ।
ਇੱਕ ਰਾਜੇ ਨੂੰ।
ਹਾਂ।
ਕਹਿੰਦੀ ਮੇਰਾ ਧੱਕਾ ਕਰ ਸਕਦਾ ਤੂੰ ਕਿ ਮੈਂ ਤੇਰਾ ਵਿਆਹ ਨਹੀਂ ਕਰਾਉਂਦੀ ਰਾਜੀ ਨੂੰ।
ਹਾਂ।
ਉੱਥੋਂ ਫਿਰ ਉਹ ਲੈ ਟੁੱਟ ਗਈ, ਰਾਜੇ ਇੱਥੇ ਆਉਣੋਂ ਹਟ ਗਏ।
ਰਾਜੇ ਹੁਣ ਹੁੰਦੀਆਂ ਬੱਚੀਆਂ ਕੋਈ ਅਣਖ ਵਾਲੀਆਂ ਬੱਚੀਆਂ ਹੁੰਦੀਆਂ।
ਕੁੜੀ ਸੋਹਣੀ ਵਾਲੀ ਸੀ ਤੇ ਉਹਨੇ ਮੁੜ ਕੇ ਮਤਲਬ ਵਿਆਹ ਵੀ ਨਹੀਂ ਕਰਾਇਆ ਕੁੜੀ ਨੇ।
ਅੱਛਾ।
ਹਾਂ। ਤੇ ਇਹ ਫਿਰ ਭਵਾਲੀ ਵਗ ਗਏ। ਭਵਾਲੀ ਸਭ ਤੋਂ ਸਤਿਗੁਰੂ ਜੀ ਫੇਰ ਖੀਵੇ ਗਏ। ਉੱਥੇ ਖੀਵੇ ਜਦੋਂ ਗਏ ਸਤਿਗੁਰੂ ਜੀ ਬਾਹਰ ਕੁਟੀਆ 'ਚ ਬੈਠੇ ਨਾ, ਇੱਕ ਉੱਥੇ ਸਿੰਘਾ ਸਿੰਘਾ ਨਾਮੀ ਗੁਰਮੁਖ ਹੁੰਦਾ ਸੀ, ਜਿੱਥੇ ਕੋਈ ਮਹਾਂਪੁਰਸ਼ ਆਉਂਦੇ ਨਾ, ਉਹ ਪ੍ਰਸ਼ਾਦਾ ਪਾਣੀ ਦੁੱਧ ਪਾਣੀ ਲੈ ਕੇ ਜਾਂਦਾ। ਉੱਥੇ ਪਿੰਡ ਦਾ ਇੱਕ ਰਿਵਾਜ ਸੀ, ਜਦੋਂ ਕਿਸੇ ਦੀ ਸਗਾਈ ਹੁੰਦੀ ਵਿਆਹ, ਉਦੋਂ ਉਹ ਫਿਰ ਵਰਤਾਰਾ ਵਰਤਾਉਂਦੇ। ਅੱਗੇ ਮੇਰੇ ਨਜ਼ਰ 'ਚ ਵੀ ਨਾ ਪਰਦੇਸੀ ਘਿਓ ਦਾ ਪ੍ਰਸ਼ਾਦ ਹੁੰਦਾ ਸੀ 5-5 ਕਿੱਲੋ। ਫੇਰ ਆ ਗਿਆ ਚੌਲ ਤੇ ਆ ਗਏ ਜੀ ਨਾ, ਚੌਲ ਦੇਣ ਲੱਗ ਗਏ।
ਹਾਂਜੀ।
ਫਿਰ ਲੋਕ ਭਰੋਸਾ, ਉਹ ਫਿਰ ਐਂ ਵੰਡਦੇ ਹੁੰਦੇ, ਸਾਰੇ ਲੋਕ ਲੈ ਕੇ ਜਾਂਦੇ।
ਭਰੋਸਾ ਭਰੋਸਾ ਕਹਿੰਦੇ ਸੀ ਉਹਨੂੰ।
ਚੌਧਰੀ ਸੀ ਉੱਥੋਂ ਦਾ, ਉਹ ਕਹਿੰਦੇ ਵੀ ਵਿਆਹ ਸੀ ਜਦੋਂ ਕਿਸੇ ਦੇ ਵੀ ਸਾਰਾ ਵੰਡਤਾ। ਕਹਿੰਦੇ ਭਾਈ ਉਰੋਂ ਹੀ ਰਿਹਾ ਕਿ ਨਾ? ਕਹਿੰਦੇ ਜੋ ਸਿੰਘਾ ਰਹਿ ਗਿਆ, ਇੱਕ ਕਮਲਾ ਜਿਹਾ ਉੱਥੇ ਵੀਰਾਂ ਜਿਹਾਂ ਕੋਲੇ ਬੈਠਾ ਰਹਿੰਦਾ, ਐਵੇਂ ਦੁੱਧ ਲੈ ਗਿਆ, ਰੋਟੀ ਲੈ ਗਿਆ। ਉਹ ਜਿਹੜਾ ਚੌਧਰੀ ਸੀ ਉਹ ਚੰਗਾ ਸੀ। ਉਹ ਕਹਿੰਦਾ ਵੀ ਇਹ ਤਾਂ ਫਿਰ ਬਾਹਲੀ ਚੰਗੀ ਗੱਲ ਆ ਯਾਰ, ਪਿੰਡ ਦੀ ਇੱਜ਼ਤ ਰੱਖਦਾ ਬੰਦਾ, ਸਾਧੂ ਮਹਾਂਪੁਰਸ਼ਾਂ ਨੂੰ ਭੋਜਨ ਛਕਾਉਂਦਾ ਹੈ, ਐਂ ਕਰੋ ਫਿਰ ਤੇ ਵੀ ਤੁਸੀਂ ਦੋ ਵੰਡੇ ਲੈ ਕੇ ਜਾਓ ਉੱਥੇ, ਦੋ ਵੰਡੇ। ਉਹ ਦੁੱਧ ਫੜਾ ਕੇ ਸਤਿਗੁਰੂ ਨੂੰ ਮੁੜਦਾ ਸੀ। ਸਤਿਗੁਰੂ ਕਹਿੰਦੇ ਸਿੰਘਿਆ ਮੁੜਦਾ, ਕਹਿੰਦੇ ਮੈਂ ਜਰਾ ਵਰਤਾਰਾ ਲੈਣਾ ਮਹਾਰਾਜ। ਕਹਿੰਦੇ ਇੱਥੇ ਬਹਿ ਜਾ, ਦੋ ਹੀ ਆਉਣਗੇ, ਅੱਜ ਤੱਕ ਵੀ ਦੋ ਆਉਂਦੇ ਨੇ। ਤੇ ਇੱਕ ਮੈਂ ਪ੍ਰੋਗਰਾਮ ਕਰਕੇ ਆਇਆ ਉੱਥੇ, ਉਹ ਕਹਿੰਦੇ ਜੇ ਹੁਣ ਸਾਡੇ ਐਂ ਹੋ ਜਾਂਦਾ, ਐਂ ਹੋ ਜਾਂਦਾ। ਮੈਂ ਕਿਹਾ ਤੁਸੀਂ ਗੁਰੂ ਕਾ ਵਚਨ, ਕਹਿੰਦੇ ਉਹ ਤਾਂ ਦਾਰੂ ਦੂਰੂ ਪੀਣ ਲੱਗ। ਮੈਂ ਕਿਹਾ ਯਾਰ ਤੁਸੀਂ ਕਿਤੇ ਮਾਈਆਂ ਨੂੰ ਦੇ ਦਿਆ ਕਰੋ, ਉਹਨਾਂ ਦੀਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਦੇ ਦਿਆ ਕਰੋ ਯਾਰ, ਹਨਾ। ਚਲੋ ਦਾਰੂ ਉਹ ਪੀਣ ਲੱਗ ਗਏ, ਬੁੜੀਆਂ ਤੇ ਪੀਂਦੇ, ਬੱਚਿਆਂ ਨੂੰ ਦੇ ਦਿਆ ਕਰੋ ਤੇ ਜ਼ਰੂਰ ਦਿਆ ਕਰੋ। ਫਿਰ ਦੇਣ ਲੱਗ ਪਏ ਸੀ। ਉੱਥੋਂ ਫਿਰ ਸਤਿਗੁਰੂ ਜੀ ਖੀਵੇ ਤੋਂ ਆ ਗਏ ਇਸ ਨੂੰ ਸਮਾਓ ਨੂੰ। ਸਮਾਓ ਫਿਰ ਸਤਿਗੁਰੂ ਜੀ ਬਾਹਰ ਬੈਠੇ ਨੇ, ਕਿਸਾਨ ਵੀਰ ਸੀ, ਉਹ ਕਹਿੰਦਾ ਮਹਾਰਾਜ ਲੱਸੀ ਪੀਓ ਨਾ, ਤੱਕਰ ਲੱਸੀ ਪੀ ਲਓ ਸੀ। ਉਹ ਕਹਿੰਦੇ ਮਹਾਰਾਜ, ਕਹਿੰਦੇ ਵੀ ਭਾਈ ਤੁਸੀਂ ਕੋਣ, ਤੂੰ ਕਿਸਾਨ ਹੈ, ਸਾਰਾ ਦਿਨ ਹੈਗੇ, ਸਾਨੂੰ ਤਾਂ ਹੋਰ ਆ ਜਾਊ। ਬੜੇ ਪ੍ਰੇਮ ਮਹਾਰਾਜ ਸਿੱਖਾਂ ਨੂੰ ਕਹਿੰਦੇ ਭਾਈ ਤੁਸੀਂ ਪੀ ਲਓ। ਫਿਰ ਸਤਿਗੁਰਾਂ ਨੇ ਕਹਿਤਾ ਵੀ ਉਹਨਾਂ ਨੇ ਭਾਈ ਕੋਈ ਨਹੀਂ, ਤੁਹਾਡੇ ਦੁੱਧ ਜਿਹੜਾ ਦੁੱਧ ਪਾਣੀ ਨਾ ਤੋੜਾ ਨਹੀਂ ਰਹੂਗਾ। ਉਹ ਕਹਿੰਦੇ ਫਿਰ ਉਹਨਾਂ ਦੇ ਤੋੜਾ ਵੀ ਨਹੀਂ ਰਹਿੰਦਾ, ਸਾਧੂਆਂ ਦੇ ਬਚਨ ਆਉਂਦੇ ਨਾ। ਫੇਰ ਆਏ ਨੇ ਦੇਸੂ ਸਰਦਾਰ ਕੋਲ ਭਿੱਖੀ ਇੱਥੇ ਭਿੱਖੀ। ਫਿਰ 4-5 ਦਿਨ ਸਤਿਗੁਰੂ ਜੀ ਰਹੇ, ਹੋਰ ਸਾਰਾ ਪਿੰਡ ਆ, ਉਹ ਨਹੀਂ ਆਇਆ। ਹੁਣ ਸਤਿਗੁਰੂ ਜੀ ਕਹਿੰਦੇ ਸੀ, ਚਾਹੁੰਦੇ ਸੀ ਵੀ ਜੇ ਉਹ ਸਰਦਾਰ ਆ ਜੇ ਤਾਂ ਇਹ ਸਾਰੇ ਲੋਕ ਨਾਨਕ ਨਾਮ ਲੇਵਾ ਬਣ ਜਾਣਗੇ। ਪ੍ਰਚਾਰ ਪਹਿਲੇ ਨੰਬਰ ਤੇ ਗੁਰੂ ਨਾਨਕ ਦੇਵ ਜੀ ਨੇ ਕੀਤਾ, ਦੂਸਰੇ ਨੰਬਰ ਤੇ ਜੇ ਪ੍ਰਚਾਰ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ ਪ੍ਰਚਾਰ। ਇੱਥੇ ਫਿਰ ਲੋਕ ਜਾ ਕੇ
ਇਹ ਤਾਂ ਗੁਰੂ ਸਾਹਿਬ, ਨੌਵੇਂ ਗੁਰੂ ਸਾਹਿਬ ਦਾ ਉਹ ਆਪਣਾ ਉੱਥੋਂ ਅਸਾਮ ਤੱਕ ਗਏ ਨੇ।
ਹਾਂ, ਇਹ ਅਲੱਗ-ਅਲੱਗ ਦੌਰੇ ਆ ਜੀ। ਤੇ ਉਸ ਤੋਂ ਬਾਅਦ ਫਿਰ ਇੱਥੇ ਜਦੋਂ ਫਿਰ ਉਹ ਕਹਿੰਦੇ ਉਹਨੂੰ, ਉਹ ਸੀ ਲਾਲਾਂ ਵਾਲੇ ਦਾ ਪੁਜਾਰੀ, ਦੇਸੂ ਸਰਦਾਰ, ਚਹਿਲ ਗੋਤ ਦਾ ਸਰਦਾਰ ਸੀ। ਉਹ ਫਿਰ ਜਦੋਂ ਆ ਗਿਆ ਤੇ ਉਹਦੇ ਖੂੰਡੀ ਪਾਈ ਸੀ ਇੱਥੇ। ਸਤਿਗੁਰੂ ਜੀ ਕਹਿੰਦੇ, ਭਾਈ ਇਹ ਨਾ ਬੈਠੋ, ਆਓ ਦੇਸੂ ਬਣ ਵੀ ਤੂੰ ਬੈਠੋ। ਸਤਿਕਾਰ ਕਰਿਆ, ਲੋੜ ਸੀ ਨਾ, ਬੈਠੇ ਗੱਲਾਂ ਬਾਤਾਂ ਵੀ ਆਹ ਖੂੰਡੀ ਭਾਈ। ਕਹਿੰਦੇ ਮਹਾਰਾਜ ਸਾਡੇ ਪੀਰ ਦੀ ਆ ਇਹ। ਇਹ ਫਿਰ ਕੀ ਪੀਰ ਇਹ ਕਿ ਮਹਾਰਾਜ ਸਾਨੂੰ ਦੁੱਖ ਨਹੀਂ ਦੇਣਾ ਹੁੰਦਾ, ਸਾਡੇ ਮੱਝਾਂ ਗਊਆਂ ਆਪ ਖੁਸ਼ੀ ਰਹਿੰਦੀਆਂ, ਸਾਡਾ ਪਰਿਵਾਰ ਖੁਸ਼ੀ ਰਹਿੰਦਾ। ਮਹਾਰਾਜ ਕਹਿੰਦੇ ਕੋਈ ਨਹੀਂ, ਗੱਲ ਇਹ ਹੈ ਵੀ ਤੂੰ ਆ ਸਰਦਾਰ, ਹੈ ਨਾ ਜੀ, ਤੂੰ ਨਾਨਕ ਨਾਮ ਲੇਵਾ ਬਣ, ਹੈ ਨਾ, ਨਾਨਕ ਜੀ ਦਾ ਤੂੰ ਸੇਵਕ ਬਣ, ਹੈ ਨਾ, ਤੇ ਦੁਨੀਆ ਨੂੰ ਸੁੱਖ ਦਿਆ ਕਰ। ਮਹਾਰਾਜ ਨੇ ਗੁਰੂ ਨਾਨਕ ਪਾਤਸ਼ਾਹ ਜੋ ਸਿੱਖਿਆ ਉਹਨਾਂ ਨੂੰ ਦਿੱਤੀ, ਉਹਦਾ ਮਨ ਪ੍ਰਭਾਵਿਤ ਹੋ ਗਿਆ। ਫਿਰ ਕਹਿੰਦੇ ਖੂੰਡੀ ਲਾਹ ਕੇ ਤੋੜਤੀ ਤੇ ਘਰੇ ਜਾ ਕੇ ਲਾਲਾਂ ਵਾਲੇ ਦਾ ਥਾਂ ਭੰਨਤਾ ਸੀ ਉਹਨੇ। ਸਤਿਗੁਰਾਂ ਦਾ ਸਿੱਖ ਬਣ ਗਿਆ ਸੀ ਉਹ। ਜਦੋਂ ਭੰਨਤਾ, ਉਧਰੋਂ ਸਤਿਗੁਰੂ ਜੀ ਤਾਂ ਚਲੋ ਇੱਥੇ ਕਈ ਦਿਨ ਰਹਿ ਕੇ ਪ੍ਰਚਾਰ ਕਰਕੇ ਫਿਰ ਇੱਥੋਂ ਮੌੜਾਂ ਨੂੰ ਜਾ ਵੜਦੇ ਸਤਿਗੁਰੂ ਜੀ। ਉੱਥੇ ਜਦੋਂ ਬੈਠੇ, ਇੱਥੇ ਜਾਂਦੇ ਹੋਏ ਸਤਿਗੁਰੂ ਜੀ ਤੀਰ ਦੇ ਗਏ। ਪੰਜ ਤੀਰ ਦੇ ਗਏ ਵੀ ਲੈ ਭਾਈ, ਕਿਤੇ ਤੈਨੂੰ ਲੋੜ ਪਈ ਵਰਤੀਂ ਤੂੰ, ਸਿੱਖ ਸਰਦਾਰ ਦੇਸੂ ਨੂੰ। ਤੇ ਉਧਰੋਂ ਫਿਰ ਇਹਨਾਂ ਲੋਕਾਂ ਨੇ ਕੀ ਕੀਤਾ ਨਾ, ਸ਼ੈਤਾਨ ਲੋਕ ਸੀ, ਬੱਚਾ ਸੀ ਉਹਦਾ ਛੋਟਾ, ਉਹਦੇ ਕੋਈ ਤਾਂ ਕਹਿੰਦਾ ਭੱਖੜੇ ਦਾ ਡੋਡਾ ਸੀ ਤੇ ਕੱਛ 'ਚ ਦਿੱਤਾ, ਕਿਤੇ ਕਹਿੰਦੇ ਗੁਪਤ ਥਾਂ 'ਚ ਕਿਤੇ ਖੜਿਆ ਵੀ ਨਹੀਂ ਦਿੱਤਾ। ਉਹਨਾਂ ਨੇ ਗੱਲ ਜਿਹੀ ਬਣਾ ਲਈ ਵੀ ਆਪਾਂ ਵੇਖਾਂਗੇ, ਉਹ ਸਾਰੀ ਰਾਤ ਰੋਈ ਗਿਆ। ਤੇ ਉਹ ਲੋਕ ਕਹਿੰਦੇ ਵੀ ਮਹਾਰਾਜ ਤੁਹਾਨੂੰ ਪੀਰ ਦੀ ਮਾਰ ਪੈ ਗਈ ਹੈ ਨਾ, ਤੇ ਐਂ ਕਰਕੇ ਉਹ ਫਿਰ ਕਹਿੰਦੇ ਤੁਸੀਂ ਗਹਿਣਾ ਚੱਕ ਲਓ, ਠੀਕ ਹੋ ਜੂ। ਉਧਰ ਉਹਨਾਂ ਨੇ ਉਹ ਕੰਡਾ ਜਿਹੜਾ ਸੀ ਕੱਢਤਾ, ਉਧਰੋਂ ਮਹਾਰਾਜ ਗਹਿਣਾ ਚੱਕ ਲਿਆ ਤੇ ਜਿਹੜਾ ਸੀ ਆਪਣਾ ਇਹ ਦੇਸੂ ਪ੍ਰਭਾਵਿਤ ਹੋ ਗਿਆ ਜੀ ਵੀ ਬੱਚਾ ਹਾਂ ਠੀਕ ਹੈ, ਫੇਰ ਜਗ੍ਹਾ ਬਣਾਤੀ ਸੀ। ਉਹ ਤੀਰ ਤੋੜਤੇ ਸੀ ਉਹਨੇ। ਸਤਿਗੁਰੂ ਜੀ ਉੱਥੇ ਬੈਠੇ ਸੀ ਮਾਨ, ਇੱਕ ਮਾਨਾਂ ਦੀ ਬੀਬੀ ਸੀ, ਮਾਨਾਂ ਦੇ ਵਿਆਹੀ ਚਹਿਲਾਂ ਦੀ। ਉੱਥੇ ਸਤਿਗੁਰੂ ਜੀ ਨੂੰ ਉਹ ਜਾ ਕੇ ਕਹਿੰਦੇ, ਮਹਾਰਾਜ ਤੁਹਾਨੂੰ ਤਾਂ ਇਹਨਾਂ ਨੇ ਮਾੜੇ ਥਾਂ, ਇੱਥੇ ਤਾਂ ਪ੍ਰੇਤ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਕੋਈ ਬਾਣੀ ਵਾਲੇ ਥਾਂ ਪ੍ਰੇਤ ਨਹੀਂ ਹੁੰਦਾ ਹੁੰਦਾ, ਤੇ ਅਸੀਂ ਬੈਠਾਂਗੇ ਇੱਥੇ। ਉਹ ਫਿਰ ਦੁੱਧ ਲੈ ਕੇ ਜਾਂਦੀ, ਦੁੱਧ ਛਕਾਉਂਦੀ। ਇੱਕ ਦਿਨ ਦੁੱਧ ਰੱਖਤਾ ਤੇ ਉਹ ਤੀਰ ਜਿਹੜਾ ਸਤਿਗੁਰਾਂ ਨੇ ਧਰਤੀ 'ਚ ਐਂ ਖੁਬੋਤਾ ਵੀ ਮਹਾਰਾਜ ਤੁਸੀਂ ਦੁੱਧ ਛਕ ਲਓ। ਕਹਿੰਦੇ ਭਾਈ ਅਸੀਂ ਚਹਿਲਾਂ ਦੀ, ਉਹਦੀ ਦੇਸੂ ਦੀ ਜੜ ਪੱਟਦੀ ਹੈ। ਕਹਿੰਦੇ ਮਹਾਰਾਜ ਮੈਂ ਚਹਿਲਾਂ ਦੀ ਕੁੜੀ ਹਾਂ। ਚਲੋ ਉੱਥੇ ਮਹਾਂਪੁਰਸ਼ ਦੱਸਦੇ ਹੁੰਦੇ ਨੇ ਵੀ ਲਿਖਣ 'ਚ ਤਾਂ ਨਹੀਂ ਆਇਆ ਇਹ, ਵੀ ਐਡੋ ਐਡੀ ਨਾ ਖਾਨਦਾਨੀਆਂ ਹੁੰਦੀਆਂ, ਚਹਿਲਾਂ ਦੀ ਵੀ ਖਾਨਦਾਨੀਆਂ, ਹੁਣ ਪਰ ਜ਼ਿਮੀਂਦਾਰਾਂ ਦੀ ਵੀ ਖਾਨਦਾਨੀਆਂ, ਸਿੱਧੂ ਆ ਕੋਈ, ਭੁੱਲਰ ਆ ਕੋਈ, ਹੈ ਨਾ।
ਬਿਲਕੁਲ।
ਉਹ ਖਾਨ, ਪਰ ਇਹ ਗੁਰਬਾਣੀ ਇੱਕ ਕਹਿੰਦੀ ਹੈ ਵੀ ਸਤਿਗੁਰੂ ਜੀ ਇਹ ਯੁੱਗ ਹੈ ਜਾਂ ਨਾ ਤਾਂ ਸਰਾਫ ਲੱਗੇ ਤੇ ਨਾ ਕੋਈ ਵਰ। ਮਹਾਰਾਜ ਕਹਿੰਦੇ ਜਿਹਾ ਬੀਜੇ ਸੋ ਲਣੈ, ਕਰਮਾ ਸੰਦੜਾ ਖੇਤ। ਵੀ ਜਿਹੋ ਜਿਹਾ ਤੂੰ ਕਰੇ ਤੈਨੂੰ ਉਹ ਮਿਲ ਜਾ। ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਕਹਿੰਦੀ ਉਦਮ ਕਰੇਂਦਿਆਂ ਕਮਾਵਦਿਆਂ ਜੀਉ ਸੁਖ ਭੁੰਚ, ਉਦਮ ਕਰ ਕਮਾ, ਉਹ ਸੁਖ ਭੁੰਚ, ਐ ਨਹੀਂ ਵੀ ਚੁਟਕੀ ਨਾਲ ਤੈਨੂੰ ਮਾਇਆ ਮਿਲ ਜੂ। ਬਾਣੀ ਤਾਂ ਇਹ ਕਹਿੰਦੀ ਹੈ ਨਾ। ਤੇ ਬਾਣੀ ਤਾਂ ਕਹਿੰਦੇ ਵੀ ਤੂੰ ਕਿਰਤ ਕਰ, ਨਾਮ ਜਪ, ਭੰਡ ਕਰਕੇ ਛਕ, ਇਹ ਚੀਜ਼ਾਂ ਹੁੰਦੀਆਂ। ਤੇ ਫਿਰ ਉੱਥੋਂ ਸਿੱਖ ਕਹਿੰਦੇ ਅਸੀਂ ਜਾਂਦੇ ਹਾਂ ਮਹਾਰਾਜ, ਚਹਿਲ ਦੇ ਲੋਕ ਕਹਿੰਦੇ ਅਸੀਂ ਜਾਂਦੇ, ਇੱਧਰ ਆ ਕੇ ਫਿਰ ਉਹਦੇ ਘਰ ਵਾਲੀ ਨੇ ਜਿੰਦਾ ਲਾਤਾ ਉਹਨੂੰ।
ਮਿਲ ਨਹੀਂ ਦਿੱਤੇ। ਫੇਰ ਬਾਗੇ ਮੁੜ ਕੇ ਵੀ ਉਹ ਕਹਤਾ ਨਾ ਘਰ ਵਾਲੇ ਨੇ ਵੀ ਐਵੇਂ ਲੋਕ ਕਹੀ ਜਾਂਦੇ ਨਾ। ਫਿਰ ਸਤਿਗੁਰੂ ਕਹਿੰਦੇ ਨਾ ਭਾਈ, ਉਹਨੇ ਤਾਂ ਤੋੜ ਤੇ ਯਾਰ, ਤੀਰ ਤੋੜ ਤੇ ਨਾ। ਤੇ ਫਿਰ ਜਦੋਂ ਗਏ, ਫਿਰ ਕਹਿੰਦੇ ਸਤਿਗੁਰੂ ਤਾਂ ਐਵੇਂ ਕਹੀ ਜਾਂਦਾ, ਮੈਂ ਤੀਰ ਤੋੜ ਕੇ ਮੁੱਕਰ ਗਿਆ। ਫਿਰ ਚੰਗਾ ਕਹਿੰਦੇ ਮਹਾਰਾਜ, ਕਹਿੰਦਾ ਫਿਰ ਜਿਹੜੀ ਗੱਲ ਤੋਂ ਡਰਦਾ ਤੂੰ ਤਾਂ ਹੋਊਗੀ। ਫਿਰ ਉੱਥੇ ਨਾ ਉਹਨੇ ਸਾਲਾ ਰੱਖੇ ਸੀ ਆਪਣਾ ਗੈਂਡਾ, ਫਿਰ ਉਹਨਾਂ ਨੇ ਮਾਰ ਮੂਰ ਤੇ ਸਾਰੇ ਬਸ। ਉਦੋਂ ਗਾਹਾਂ ਫਿਰ ਸਤਿਗੁਰੂ ਜੀ ਜਿਹੜੇ ਸੀ ਗਾਹਾਂ ਤਲਵੰਡੀ ਆਦਿਕ ਤੇ ਆਪਣਾ ਕੋਟ ਧਰਮੋਂ ਜਿੱਥੇ ਉੱਥੇ ਉੱਥੇ ਚੋਰ ਨੂੰ ਸੂਲੀ ਨਹੀਂ ਦਿੱਤੀ ਮਹਾਰਾਜ ਨੇ, ਚੋਰ ਨੇ ਆਪ ਲਈ ਹੈ।
ਸੂਲੀ ਸਰ।
ਉਹ ਕਹਿੰਦਾ ਮਹਾਰਾਜ ਮੈਨੂੰ ਤੁਸੀਂ ਸਜ਼ਾ ਦਿਓ। ਕਹਿੰਦਾ ਵੀ ਗੱਲ ਸੁਣਾ ਵੀ ਭਾਈ ਸਾਡੇ ਧਰਮ 'ਚ ਸਜ਼ਾ ਨਹੀਂ ਹੈਗੀ, ਚਲੋ ਜੋ ਤੂੰ ਕੀਤਾ ਤੇਰੀ ਮਰਜ਼ੀ ਹੈ ਨਾ। ਕਹਿੰਦੇ ਨਾ ਮਹਾਰਾਜ। ਫੇਰ ਮਹਾਰਾਜ ਕਹਿੰਦੇ ਵੀ ਜਿਹੜੀ ਚੋਰ ਨੂੰ ਹੁੰਦੀ ਹੈ ਸਜ਼ਾ ਉਹ ਤੂੰ ਆਪ ਹੀ ਲੈ ਲੈ, ਸਾਨੂੰ ਕਾਹਨੂੰ ਕਹਿਣਾ ਨਾ। ਫਿਰ ਉਹ ਇੱਕ ਜੰਡ ਸੀ, ਜੰਡ ਤਿੱਖਾ ਕਰਕੇ ਫਿਰ ਇੱਥੇ ਪੁੱਠਾ ਹੋ ਕੇ ਪੈ ਗਿਆ ਸੀ ਤੇ ਉਹ ਫਿਰ ਚੜ੍ਹਾਈ ਕਰ ਗਿਆ ਸੀ। ਉਹ ਫਿਰ ਇੱਕ ਕੋਟ ਦਾ ਵੀ ਇਤਿਹਾਸ ਆ, ਉੱਥੇ ਚੋਰੀ ਹੋ ਗਏ ਸੀ ਘੋੜੇ। ਤੇ ਫਿਰ ਕਹਿੰਦੇ ਵੀ 10 ਦਿਨ ਵੀ ਜਦੋਂ ਬਾਹਰ ਨਿਕਲਦਾ ਉਹਨਾਂ ਨੂੰ ਦੀਂਦਾ ਨਹੀਂ ਅੰਦਰ, ਕਿਉਂਕਿ ਮਨ ਵੀ ਫਿਰ ਡਰਦਾ ਨਾ, ਮਨ ਡਰਦਾ। ਉਹ ਸਤਿਗੁਰੂ ਜਦੋਂ ਵੇਖਿਆ ਵੀ ਉਹ ਉੱਥੇ ਹੀ ਫਿਰਦਾ ਸੀ, ਉਹ ਚੋਰ ਸੀਗਾ ਮਤਲਬ। ਇਹ ਇਸੇ ਤੋਂ ਫਿਰ ਅੱਗੇ ਗਾਹਾਂ ਸਤਿਗੁਰੂ ਗੋਬਿੰਦਪੁਰਾ ਵਗੈਰਾ ਸਾਰੇ ਇਹ ਦੌਰਾ ਸੀ ਮਹਾਰਾਜ ਦਾ।
ਜੀ।
ਇਹ ਚੀਜ਼ ਸੀ।
ਅੱਛਾ, ਉਹ ਜਿਹੜੇ ਤੀਰ ਤੋੜੇ ਸੀ, ਕੀ ਉਹ ਕੋਈ ਨਿਸ਼ਾਨੀ ਪਈ ਹੈ, ਕੋਈ ਟੁੱਟੇ ਹੋਏ ਤੀਰ ਦਾ ਏਦਾਂ?
ਉਹ ਉੱਥੋਂ ਪਤਾ ਲੱਗੂ ਤੁਹਾਨੂੰ।
ਕਿੱਥੋਂ?
ਭਿੱਖੀ ਤੋਂ।
ਭਿੱਖੀ ਤੋਂ।
ਭਿੱਖੀ, ਹਾਂ, ਭਿੱਖੀ ਇਹ ਸਾਡੇ ਏਰੀਆ ਦਾ ਹੈਡ ਆਫਿਸ ਆ ਸਾਡਾ।
ਅੱਛਾ।
ਹਾਂ, ਉੱਤੇ ਇਤਿਹਾਸ ਵੀ ਹੋਊਗਾ।
ਠੀਕ ਹੈ।
ਹਾਂ, ਕਿਉਂ ਇੰਨੀ ਚੀਜ਼ ਨੇ ਮੇਰੇ ਨਾ ਦੋ ਆਪਰੇਸ਼ਨ ਹੋਏ ਹੋਏ ਨੇ, ਮੇਰੀ ਯਾਦ ਸ਼ਕਤੀ ਤਾਂ ਕਿਹਾ ਤਾਂ ਬਾਹਲੀ ਰਹਿ ਗਈ ਸੀ, 30% ਰਹਿ ਗਈ ਸੀ। ਹੁਣ ਜੇ ਹੈਗੀ ਹੈ ਇਹਨੇ 60 ਕੁ ਹੋ ਗਈ, ਤੇ ਨਹੀਂ ਤਾਂ 100 ਦਾ 100% ਸੀ। ਬਾਣੀਆਂ ਨਹੀਂ ਯਾਦ ਸੀ, ਗੱਲਾਂ ਇਤਿਹਾਸ ਇੰਨਾ ਯਾਦ ਸੀ। ਉਸ ਦੁਨੀਆ ਵੇਲੇ ਦੁਨੀਆ 'ਚ ਮੈਂ ਇਕੱਲੇ ਸੀਗਾ ਨਾ, ਤੇ ਕੋਈ। ਵਾਹਿ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।